ਜਿੰਦਾਬਾਦ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ।
ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ, ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ ਤੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ।
ਸਤਿੰਦਰ ਜੈਨ ਵਰਗੇ ਸਾਡੀਆਂ ਨੀਤੀਆਂ ਬਣਾ ਰਹੇ ਨੇ। ਸਤਿੰਦਰ ਜੈਨ ਨੇ ਬਣਾਈ ਹੈ ਨੀਤੀ ਲੈਂਡ ਪੂਲਿੰਗ ਵਾਲੀ। ਕੌਣ ਹੈ ਸਤਿੰਦਰ ਜੈਨ?
ਲਓ ਵੀ ਮਿੱਤਰੋ, ਤੁਹਾਡਾ ਇੱਕ ਹੋਰ ਵੀ ਵੀਡੀਓ 'ਚ ਸਵਾਗਤ ਹੈ। ਅੱਜ ਆਪਾਂ ਚੱਲੇ ਆਂ ਜੋਧਾਂ ਪਿੰਡ, ਜਿੱਥੇ ਕਿਸਾਨ ਜਥੇਬੰਦੀਆਂ ਨੇ ਇੱਕ ਭਾਰੀ ਇਕੱਠ ਰੱਖਿਆ ਹੈ ਇਸ ਜ਼ਮੀਨਾਂ ਦੇ ਵਿਰੁੱਧ, ਜੋ ਵੀ ਸਰਕਾਰ ਲੈਂਡ ਪੂਲਿੰਗ ਦੀ ਸਕੀਮ ਚਲਾ ਰਹੀ ਹੈ ਉਹਦੇ ਵਿਰੁੱਧ ਬਹੁਤ ਵੱਡਾ ਇਕੱਠ ਰੱਖਿਆ ਹੈ ਜੋਧਾਂ ਪਿੰਡ ਦੇ ਵਿੱਚ। ਆਪਾਂ ਵੀ ਪਹੁੰਚ ਰਹੇ ਹਾਂ ਉੱਥੇ। ਉੱਥੇ ਲੱਖਾ ਸਧਾਣਾ ਤੇ ਭਾਨਾ ਸਿੱਧੂ, ਹੋਰ ਵੀ ਕਿਸਾਨੀ ਨੁਮਾਇੰਦੇ ਆ ਰਹੇ ਨੇ, ਆਪਾਂ ਵੀ ਉੱਥੇ ਹੀ ਜਾ ਰਹੇ ਨੇ। ਆਜੋ, ਨਾਲ ਨਾਲ ਬਣੇ ਰਹੋ ਵੀਡੀਓ ਦੇ ਵਿੱਚ। ਆਜੋ ਆਪਾਂ ਚੱਲਦੇ ਹਾਂ ਜੋਧਾਂ।
నిర్ణయిస్తా ఉంది. అయ్యా, నిర్ణయిస్తే నిర్ణయించావు, కనీసం మద్దతు ధరలు, లాభసాటి ధరలు నిర్ణయించు, వాటికి మరి చట్టబద్ధత కల్పించమని అడుగుతా ఉన్నాం. నువ్వు ఏదైతే మద్దతు ధరలను ప్రకటిస్తా ఉన్నావో వాటికి చట్టభద్రత కల్పించమని చెప్పి మేము డిమాండ్ చేస్తా ఉన్నాం.
Respects on behalf of Tamil Nadu to Mister Jagjit Singh Dallewal, the National Coordinator of the Samyukta Kisan Morcha Non-Political, and to all the leaders and farmers. The Central
In P M Modi. It is for this cause that farmers across India are united in this final phase of the struggle, determined not to stop until our demands are met. With this pledge, I extend my greeting and con- conclude my address. Thank you.
ਬਹੁਤ ਬਹੁਤ ਧੰਨਵਾਦ ਜੀ ਪੀਆਰ ਪਾਂਡੀਅਨ ਜੀ। ਅਹ ਇਹਨਾਂ ਨੇ ਤਾਮਿਲਨਾਡੂ ਤੋਂ ਆਏ ਨੇ ਇਹ ਕਿਸਾਨ ਲੀਡਰ। ਸ਼ਾਇਦ ਇੰਗਲਿਸ਼ ਆਉਣ ਕਰਕੇ ਸਾਰਿਆਂ ਨੂੰ ਸਮਝ ਨਹੀਂ ਲੱਗੀ। ਇਹ ਲੜਾਈ, ਇਹਨਾਂ ਦਾ ਕਹਿਣ ਦਾ ਭਾਵ ਕੇਵਲ ਪੰਜਾਬ ਦੀ ਨਹੀਂ, ਲੈਂਡ ਪੂਲਿੰਗ ਪਾਲਿਸੀ, ਜ਼ਮੀਨਾਂ ਤਾਮਿਲਨਾਡੂ ਦੇ ਵਿੱਚ ਵੀ ਇਹ ਲੜਾਈ ਲੜ ਰਹੇ ਨੇ। ਜਿਹੜੀਆਂ ਸਾਡੀਆਂ ਸਰਕਾਰਾਂ ਕਹਿੰਦੀਆਂ ਐਮਐਸਪੀ ਤੇ ਗਰੰਟੀ ਕਾਨੂੰਨ ਦੀ, ਕੇਵਲ ਪੰਜਾਬ ਦੀ ਲੜਾਈ ਹੈ। ਤੇ ਪੀਆਰ ਪਾਂਡੀਅਨ ਜੀ ਤਾਮਿਲਨਾਡੂ ਤੋਂ ਆਏ ਨੇ, ਇਹਨਾਂ ਦੀ ਵੀ ਲੜਾਈ ਉੱਥੇ ਪੁਰਜ਼ੋਰ ਸਿਰਮੌਰ ਵੱਡੇ ਪੱਧਰ ਤੇ ਚੱਲ ਰਹੀ ਹੈ ਐਮਐਸਪੀ ਤੇ ਗਰੰਟੀ ਕਾਨੂੰਨ ਲੈਣ ਲਈ। ਬਹੁਤ ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਾਂ ਹਰੀਕੇਸ਼।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ।
ਲੈਂਡ ਪੂਲਿੰਗ ਪਾਲਿਸੀ ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ ਜੀ।
ਇਹਨੂੰ ਵਾਪਸ ਲੈ ਲੈ। ਤੂੰ ਹੁਣ ਅਗਲੀ ਸਰਕਾਰ ਤਾਂ ਨਹੀਂ ਤੇਰੀ ਆ ਸਕਦੀ। ਜੇ ਇਹ ਕੰਮ ਸਾਡੇ ਆਖੇ ਲੱਗ ਕਰ ਦੇਗਾ, ਸ਼ਾਇਦ ਤੂੰ ਆਪੋਜੀਸ਼ਨ ਚ ਵੀ ਆ ਜਾਏ, ਆਪੋਜੀਸ਼ਨ ਤੇ। ਜੇ ਬਿਲਕੁਲ ਸੱਤਿਆਨਾਸ਼ ਇਸ ਆਪਦੀ ਪਾਰਟੀ ਦਾ ਕਰਨਾ ਹੈ, ਜਿਵੇਂ ਕੇਜਰੀਵਾਲ ਦਿੱਲੀ ਹੋਇਆ, ਉਹ ਪੰਜਾਬ ਹੋ ਜਾਊਗਾ। ਬੰਦਾ ਬਣ ਜਾ, ਸਾਡਾ ਇਮਤਿਹਾਨ ਨਾ ਲਾਏ। ਇਹ ਜ਼ਮੀਨ ਦਾ ਤੈਨੂੰ ਪਤਾ ਹੈ, ਤੂੰ ਕਹਿੰਦਾ ਹੁੰਦਾ ਪੰਜਾਬੀ ਜਿਹੜੇ ਆਪਦੀ ਆਈ ਤੇ ਆ ਬੜਾ ਕੁਝ ਕਰ ਦਿੰਦੇ ਨੇ, ਤੇ ਅਸੀਂ ਬੜਾ ਕੁਝ ਵੀ ਕਰ ਸਕਦੇ, ਉਹਦਾ ਮੈਂ ਨਾਂ ਨਹੀਂ ਲੈਣਾ ਜਿਹੜਾ ਅਸੀਂ ਕਰਨ ਜਾਣਦੇ ਆ। ਤੂੰ ਰੋਜ਼ ਬੈਠਾ ਕਹਿੰਦਾ, ਮੇਰੇ ਤੋਂ ਬਾਅਦ ਜੋ ਸਾਡੀ ਕੌਮ ਦੇ ਹੀਰੇ ਨੌਜਵਾਨਾਂ ਨੇ ਬੋਲਣਾ ਹੈ, ਡੱਲੇਵਾਲ ਸਾਹਿਬ ਨੇ ਬੋਲਣਾ ਹੈ, ਤੇ ਮੈਂ ਇੱਕੋ ਹੀ ਸੁਨੇਹਾ ਤੁਹਾਨੂੰ ਦੇ ਕੇ ਮੈਂ ਲੱਗਾ, ਭਰਾਓ, ਇਸ ਪੰਚਾਇਤ ਵਿੱਚ ਇਹਨਾਂ ਆਗੂਆਂ 'ਚ ਮਿਲਾਵਟ ਨਹੀਂ। ਖਰਾ ਸੌਦਾ ਜੇ ਲੁੱਟ ਲਓ ਤੇ ਬਹੁਤ ਵੱਡਾ ਦਿੱਲੀ ਇਕੱਠ ਕਰ ਲਓ, ਤੇ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਮਨਾ ਲਓ, ਬਾਕੀ ਹੱਥ ਮਲਦੇ ਰਹਿ ਜਾਣਗੇ। ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਸਤਨਾਮ ਸਿੰਘ ਜੀ ਬਹਿਰੂ। ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਵਿੱਚ ਨੌਜਵਾਨ ਨੌਜਵਾਨਾਂ ਦੇ ਆਗੂ ਲਖਵਿੰਦਰ ਲੱਖਾ ਸਿਧਾਣਾ ਜੀ ਔਰ ਉਹਨਾਂ ਦੇ ਨਾਲ ਨਵਦੀਪ ਜਲਵੇੜਾ ਜੀ, ਉਹ ਸਟੇਜ ਦੇ ਉੱਪਰ ਨੇ, ਉਹਨਾਂ ਦਾ ਸਮਾਂ ਆਉਣਾ, ਉਹਨਾਂ ਨੇ ਵੀ ਬੋਲਣਾ ਹੈ। ਸਰਦਾਰ ਡੱਲੇਵਾਲ ਸਾਹਿਬ ਨੇ ਬੋਲਣਾ ਹੈ, ਅਭਿਮਨਿਊ ਕਹਾਰ ਬੈਠੇ ਉਹਨਾਂ ਨੇ ਬੋਲਣਾ ਹੈ। ਸੋ ਸਾਰੇ ਆਪੋ ਆਪਣੀ ਜਗ੍ਹਾ ਲੈ ਕੇ ਬੈਠੇ ਰਹੋ। ਮੈਂ ਬੇਨਤੀ ਕਰੇ ਤੋਂ ਬਾਅਦ ਹਰਸ਼ਲਿੰਦਰ ਜੀ ਦੁਆਬਾ ਕਿਸਾਨ ਵੈਲਫੇਅਰ ਕਮੇਟੀ ਪੰਜਾਬ ਵੱਲੋਂ, ਤੇ ਪਹਿਲਾਂ ਨਾਰੇ ਲਾਉਣੇ ਦੱਬ ਕੇ, ਕਿਸਾਨ ਏਕਤਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ ਹਰਸ਼ਲਿੰਦਰ ਸਿੰਘ ਜੀ ਦੁਆਬਾ ਕਿਸਾਨ ਵੈਲਫੇਅਰ ਕਮੇਟੀ ਪੰਜਾਬ। ਇਹਨਾਂ ਤੋਂ ਬਾਅਦ ਸੁਖਪਾਲ ਡਫਰ ਜੀ ਉਹ ਤਿਆਰ ਰਹਿਣ। ਹਾਂਜੀ,
ਸਾਰਿਆਂ ਨਾਲੋਂ ਪਹਿਲਾਂ ਆਈ ਹੋਈ ਸੰਗਤ ਨੂੰ ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਅੱਜ ਇਨਕਲਾਬ ਦੀ ਆਵਾਜ਼ ਪਿੰਡ ਜੋਧਾਂ ਵਿਖੇ ਚੱਲਦੀ ਪਈ ਹੈ। ਇਹ ਆਪਾਂ ਸਮੇਂ ਦੀ ਹਕੂਮਤ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਜਿਹੜਾ ਇਹ ਸਾਡੇ ਉੱਪਰ ਬੋਰਡ ਲੱਗਾ ਹੈ ਬੰਦਾ ਸਿੰਘ ਬਹਾਦਰ ਦਾ, ਇੱਥੋਂ ਠੀਕ ਅੱਸੀ ਸਾਰੇ ਜਾਣੇ ਰਲ ਕੇ ਅੱਜ ਇਹ ਇਕੱਠ ਕਰਕੇ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਪੰਜਾਬ ਦੀ ਜ਼ਮੀਨ ਪੰਜਾਬੀਆਂ ਦੀ ਹੈ, ਨਾ ਕਿ ਦਿੱਲੀ ਵਾਲਿਆਂ ਦੀ। ਜੇ ਪੰਜਾਬੀ ਆਪਣੀ ਜ਼ਮੀਨ ਤੇ ਵਾਹਣਾ ਜਾਣਦੇ ਨੇ ਤੇ ਉੱਤੇ ਆਪਣਾ ਮਾਂ ਧਰਮ ਨਿਭਾਉਣਾ ਵੀ ਜਾਣਦੇ ਨੇ। ਤੇ ਅੱਜ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਜਿਹੜਾ ਇਕੱਠ ਹੋਇਆ, ਇਹ ਇਕੱਠ ਦੱਸਦਾ ਹੈ ਵੀ ਅਸੀਂ ਆਪਣੀਆਂ ਜ਼ਮੀਨਾਂ ਵਾਸਤੇ ਹਮੇਸ਼ਾ ਡਟ ਕੇ ਖੜੇ ਹਾਂ। ਤੇ ਸਾਡੇ ਕਨਵੀਨਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨਾਲ ਅਸੀਂ ਰਹਿਨੁਮਾਈ ਹੇਠ ਸਾਰੇ ਆਲ ਓਵਰ ਇੰਡੀਆ ਦਾ ਟੂਰ ਕਰਕੇ ਇਹ ਚੀਜ਼ਾਂ ਲੋਕਾਂ ਨੂੰ ਦੱਸ ਰਹੇ ਹਾਂ ਵੀ ਆਪਣੇ ਦੇਸ਼ ਵਾਸਤੇ ਐਮਐਸਪੀ ਕਿੰਨੀ ਜ਼ਰੂਰੀ ਹੈ। ਸਾਡੇ ਜਿਹੜੇ ਐਮਐਸਪੀ ਦੇ ਮੁੱਦੇ ਨੇ, ਕਰਜ਼ਾ ਮਾਫੀ ਦੇ ਮੁੱਦੇ ਨੇ, ਉਹ ਸਾਰੇ ਵੀ ਅਸੀਂ ਮਨਾ ਕੇ ਹਟਾਂਗੇ। ਤੇ ਪੱਚੀ ਅਗਸਤ ਨੂੰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਵਹੀਰਾ ਕੱਟ ਕੇ ਆਪਾਂ ਦਿੱਲੀ ਚੱਲੀਏ ਤੇ ਮੋਦੀ ਸਰਕਾਰ ਨੂੰ ਇਹ ਦੱਸ ਦਈਏ ਵੀ ਜਿਹੜੀ ਕਿਸਾਨਾਂ ਦੀ ਨੀਤੀ ਹੈ ਉਹ ਕਿਸਾਨ ਤੈਅ ਕਰਨਗੇ, ਨਾ ਕਿ ਸਮੇਂ ਦੀ ਹਕੂਮਤ ਤੈਅ ਕਰੇਗੀ। ਜੋ ਕਿਸਾਨ ਆਪਣੇ ਖੇਤਾਂ ਲਈ ਜੋ ਵੀ ਚੀਜ਼ ਤੈਅ ਕਰਨਗੇ ਉਹ ਕਿਸਾਨ ਹੀ ਕਰਨਗੇ, ਕਿਸੇ ਵੀ ਰਾਜਨੀਤਿਕ ਪਾਰਟੀ ਜਾਂ ਰਾਜਨੀਤਿਕ ਚਿਹਰੇ ਨੂੰ ਕੋਈ ਹੱਕ ਨਹੀਂ। ਇਹਨਾਂ ਸ਼ਬਦਾਂ ਨਾਲ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੁਲਾਰੇ ਹੋਰ ਵੀ ਬਹੁਤ ਨੇ, ਸਮੇਂ ਨੂੰ ਸੀਮਿਤ ਰੱਖਦੇ ਹੋਏ ਇੱਕ ਵਾਰੀ ਫੇਰ ਲਾਸਟ ਨਾਰਾ ਲਾ ਦਈਏ ਕਿ ਲੈਂਡ ਪੂਲਿੰਗ ਪਾਲਿਸੀ ਰੱਦ ਕਰੋ,
ਰੱਦ ਕਰੋ, ਰੱਦ ਕਰੋ,
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਬਹੁਤ ਬਹੁਤ ਧੰਨਵਾਦ ਜੀ। ਸੁਖਪਾਲ ਸਿੰਘ ਜੀ ਡਫਰ ਉਹ ਖਿਮਾ ਮੰਗਿਆ ਸੰਗਤ ਤੋਂ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਅਮਰਜੀਤ ਸਿੰਘ ਜੀ ਰੜਾ ਬੀਕੇਯੂ ਆਜ਼ਾਦ ਉਹ ਆਉਣ ਤੇ ਇਹਨਾਂ ਤੋਂ ਬਾਅਦ ਨੌਜਵਾਨ ਆਗੂ ਲੱਖਾ ਸਿਧਾਣਾ ਜੀ ਉਹ ਤਿਆਰ ਰਹਿਣ। ਅਮਰਜੀਤ ਸਿੰਘ ਜੀ ਰੜਾ।
ਮਾਂ ਸਾਡੀ ਅਣਖ ਹੈ, ਸਾਡੀ ਗੈਰਤ ਹੈ, ਸਾਡੀ ਇੱਜ਼ਤ ਹੈ। ਤੁਸੀਂ ਕਿਤੇ ਬੜੇ ਬੜੇ ਲਾਲਿਆਂ ਦੇ ਢਿੱਡ ਭਰਨ ਵਾਸਤੇ ਅਡਾਨੀਆਂ ਅੰਬਾਨੀਆਂ ਦੇ ਰਾਹ ਤੇ ਚੱਲ ਕੇ ਉਹ ਮੋਦੀ ਵਾਲਾ ਕੰਮ ਕਿਤੇ ਤੁਸੀਂ ਨਾ ਕਰ ਬੈਠੇ ਹੋ। ਆਪ ਬਣਿਆ ਫਿਰਦੇ ਪੰਜਾਬ ਦਾ ਕਸਟੋਡੀਅਨ, ਪਹਿਰੇਦਾਰ ਮੰਨਦੇ, ਤੇ ਪਹਿਰੇਦਾਰ ਅੱਜ ਸਾਨੂੰ ਐਂ ਲੱਗਦਾ ਜਿਹੜੀ ਕੁੱਤੀ ਪਹਿਰੇ ਤੇ ਰੱਖੀ ਸੀ ਚੋਰਾਂ ਨਾਲ ਰਲ ਗਈ ਹੈ। ਇਹ ਚੋਰਾਂ ਨਾਲ ਰਲ ਗਈ ਹੈ। ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਕਿਰਤੀਆਂ ਦੀ ਅੱਜ ਕਿਰਤ ਨੂੰ ਲੁੱਟਣ ਦੀ ਗੱਲ ਕਰਨ ਲੱਗ ਪਈ ਹੈ।
ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਡਰਾਇਆ ਜਾ ਰਿਹਾ ਹੈ ਸ਼ਰੇਆਮ। ਆ ਤੇਰੀ ਪੁਲਿਸ ਜਿਹੜੀ ਹੈ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰ ਰਹੀ ਹੈ। ਸ਼ਰੇਆਮ ਇਸ ਤਰ੍ਹਾਂ ਜਾਪ ਰਿਹਾ ਹੈ ਕਿ ਇਹ ਗੁੰਡਾ ਸਟੇਟ ਬਣ ਗਈ ਹੈ, ਪੁਲਿਸੀਆ ਸਟੇਟ ਬਣ ਗਈ ਹੈ। ਇਹ ਬਹੁਤੀ ਚਿਰ ਨਹੀਂ ਚੱਲਣੀ। ਅਣਖਾਂ ਵਾਲੇ ਜਾਗ ਪਿਆ ਕਰਦੇ ਹੈ ਤੇ ਤੁਹਾਡਾ ਇਕੱਠ ਦੱਸਦਾ ਹੈ ਕਿ ਤੁਸੀਂ ਜਾਗਦੇ ਹੋ। ਤੁਹਾਡੇ ਹੱਕਾਂ ਤੇ ਡਾਕਾ ਮਾਰਨਾ ਸੌਖਾ ਨਹੀਂ। ਇਹ ਗੱਲ ਠੀਕ ਹੈ, ਸਾਨੂੰ ਮੰਨ ਲੈਣਾ ਚਾਹੀਦਾ ਹੈ ਕਿ ਇਹਨਾਂ ਨਵੇਂ ਇਨਕਲਾਬੀਆਂ ਨੂੰ ਚੁਣ ਕੇ ਅਸੀਂ ਵੱਡੀ ਗਲਤੀ ਕਰ ਲਈ ਹੈ। ਇਹਨਾਂ ਬਾਨਵੇਂ, ਚੁਰਾਨਵੇਂ, ਛਿਆਨਵੇਂ ਗੂੰਗਿਆਂ ਨੂੰ ਚੁਣ ਕੇ ਅਸੀਂ ਗਲਤੀ ਕਰ ਲਈ ਹੈ। ਪਰ ਭਗਵੰਤ ਸਿੰਘ, ਸਮਾਂ ਆ ਗਿਆ, ਸਤਾਈ ਬਹੁਤੀ ਦੂਰ ਨਹੀਂ। ਹੁਣ ਵੀ ਆਪਦੀ ਗਲਤੀ ਸੁਧਾਰ ਲੈ ਤੇ ਸ਼ਾਇਦ ਇਹਨਾਂ ਲੋਕਾਂ ਦੇ ਮਨਾਂ 'ਚ ਰਹਿਮ ਆ ਜੇ ਤੇ ਤੈਨੂੰ ਪਿੰਡਾਂ 'ਚ ਵੜਨ ਜੋਗਾ ਛੱਡ ਦੇਣ, ਨਹੀਂ ਤਾਂ ਆਉਣ ਵਾਲਾ ਸਮਾਂ ਤੇਰੀ ਪਾਰਟੀ ਤੇ ਤੇਰੇ ਭਮੱਕੜਾਂ ਲਈ ਔਖਾ ਟਾਈਮ ਲਿਆਉਣ ਵਾਲਾ ਹੈ। ਤੈਨੂੰ ਪਿੰਡ 'ਚ ਵੜਨਾ ਔਖਾ ਕਰ ਦੇਣਗੇ। ਇਹਨਾਂ ਨੇ ਆਪਣਾ ਬੰਦ ਬੰਦ ਕਟਵਾ ਲੈਣਾ ਇਸ ਮਿੱਟੀ ਵਾਸਤੇ। ਇੱਕ ਮੈਂ ਤੁਹਾਨੂੰ ਸਿਜਦਾ ਕਰਦਾ, ਸਲਾਮ ਹੈ ਤੁਹਾਡੀ ਸੋਚ ਤੇ। ਪਹਿਲਾਂ ਅਸੀਂ ਲੜਦੇ ਸੀ ਜ਼ਮੀਨ ਦਾ ਮੁੱਲ ਵਧਾਉਣ ਵਾਸਤੇ, ਪਹਿਲਾਂ ਅਸੀਂ ਲੜਦੇ ਸੀ ਸਾਨੂੰ ਰੇਟ ਵੱਧ ਮਿਲ ਜਾਏ, ਸਿਜਦਾ ਹੈ। ਤੁਸੀਂ ਅੱਜ ਇਹ ਕਹਿ ਰਹੇ ਹੋ ਅਸੀਂ ਕਿਸੇ ਵੀ
ਲਈ ਇਕੱਠੇ ਹੋਏ ਸਿਰ ਹੱਥ ਜੋੜਿਓ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਨੂੰ ਲੱਗਦਾ ਕਿ ਇਹ ਹਮਲਾ ਪੰਜਾਬ ਦੀਆਂ ਕੱਲੀਆਂ ਜ਼ਮੀਨਾਂ ਤੇ ਆ, ਤਾਂ ਸਾਡਾ ਬਹੁਤ ਵੱਡਾ ਭੁਲੇਖਾ। ਅਸਲ ਦੇ ਵਿੱਚ ਪੰਜਾਬ ਨੂੰ ਚੌਤਰਫਾ ਹਮਲਿਆਂ ਦੇ ਨਾਲ ਪੰਜਾਬ ਨੂੰ ਇੱਕ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ, ਤਬਾਹ ਕੀਤਾ ਜਾ ਰਿਹਾ। ਮੈਂ ਇਸ ਸਟੇਜ ਦੇ ਉੱਤੋਂ ਦੋ ਸਾਡੇ ਦੱਖਣੀ ਸੂਬਿਆਂ ਦੇ ਆਗੂ ਆ, ਇੱਕ ਤੇਲੰਗਾਨਾ ਤੋਂ ਆ, ਇੱਕ ਤਾਮਿਲਨਾਡੂ ਤੋਂ ਆ, ਇਹਨਾਂ ਨੂੰ ਸੁਣ ਰਿਹਾ ਸੀ। ਹਾਲਾਂਕਿ ਹਿੰਦੀ ਜਾਣਦੇ ਆ, ਪਰ ਹਿੰਦੀ 'ਚ ਬੋਲੇ ਨਹੀਂ ਤੁਹਾਡੇ ਨਾਲ। ਇੱਕ ਆਪਣੀ ਤਾਮਿਲ 'ਚ ਬੋਲਿਆ, ਦੂਜਾ ਅੰਗਰੇਜ਼ੀ 'ਚ ਬੋਲਿਆ। ਮੈਂ ਇਹਨਾਂ ਲੋਕਾਂ ਦੇ ਸੂਬਿਆਂ ਜਾ ਕੇ ਆਇਆ, ਕੇਰਲਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਪੱਛਮੀ ਬੰਗਾਲ। ਇਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ।
ਹਾਲਾਂਕਿ ਇਹਨਾਂ ਨੂੰ ਪਤਾ ਸੀ ਵੀ ਇਹ ਪੰਜਾਬ ਹੈ, ਇਹ ਅੰਗਰੇਜ਼ੀ ਵੀ ਮਾੜੀ ਮੋਟੀ ਸਮਝਦੇ ਆ, ਥੋੜੇ ਬਹੁਤੇ ਸਮਝਦੇ ਆ, ਤੇ ਤਾਮਿਲ ਤਾਂ ਕਿਸੇ ਦੇ ਪੱਲੇ ਨਹੀਂ ਪੈਣੀ, ਪਰ ਇਹਨਾਂ ਨੇ ਇੱਥੇ ਵੀ ਗੱਲ ਆਪਣੀ ਮਾਂ ਬੋਲੀ 'ਚ ਕੀਤੀ ਆ। ਇੱਥੇ ਗੁੱਸਾ ਨਾ ਕਰੋ, ਸਾਡੇ ਦੋ ਬੁਲਾਰੇ ਬੋਲੇ, ਇੱਕ ਬੁਲਾਰਾ ਸਾਡਾ ਬੋਲਿਆ ਵੀ ਅਸੀਂ ਅਸਵਾਸ਼ਨ ਦਿੰਨੇ ਆ। ਅਸਵਾਸ਼ਨ ਕੀ ਹੁੰਦਾ? ਹਿੰਦੀ ਦਾ ਸ਼ਬਦ ਹੈ। ਸਾਡੇ ਕੋਲੇ ਤਿੰਨ ਸ਼ਬਦ ਪਏ ਆ, ਇਹਦੇ ਬਰਾਬਰ ਭਰੋਸਾ ਦਿੰਨੇ ਆ, ਯਕੀਨ ਦਿਵਾਉਂਦੇ ਆ, ਵਿਸ਼ਵਾਸ ਦਿਵਾਉਂਦੇ ਆ। ਅਸੀਂ ਆਪ ਹੀ ਆਪਣੇ ਸ਼ਬਦਾਂ ਨੂੰ ਮਾਰ ਰਹੇ ਆ, ਆਪਣੀ ਬੋਲੀ ਨੂੰ ਮਾਰ ਰਹੇ ਆ। ਇੱਕ ਬੁਲਾਰਾ ਬੋਲਿਆ, ਝੰਡੇ ਭਾਈ ਨੀਚੇ ਨਾ ਕਰੋ। ਉਹ ਨੀਚੇ ਨਹੀਂ ਭਾਈ, ਥੱਲੇ ਹੁੰਦਾ ਜਾਂ ਹੇਠਾਂ ਹੁੰਦਾ, ਤਾਂ ਜਾਂ ਠਾਂ, ਥੱਲੇ ਜਾਂ ਉੱਤੇ ਆਪਾਂ ਕਹਿ ਦਿੰਦੇ ਆ। ਸੋ ਮੇਰਾ ਕਹਿਣ ਦਾ ਭਾਵ ਤੁਹਾਡੇ ਕੋਲ ਇਹੀ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਲਿਆ ਕੇ ਵੀਹ ਸੌ ਵੀਹ ਵਾਲੀ ਤੁਹਾਡੇ ਇਤਿਹਾਸ ਤੇ, ਤੁਹਾਡੇ ਸੱਭਿਆਚਾਰ ਤੇ, ਤੁਹਾਡੀ ਬੋਲੀ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ, ਤੁਹਾਨੂੰ ਖਤਮ ਕੀਤਾ ਜਾ ਰਿਹਾ, ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਉਹਤੇ ਵੀ ਸਾਨੂੰ ਗੌਰ ਕਰਨ ਦੀ ਲੋੜ ਆ। ਅਗਲੀ ਗੱਲ ਆ ਜਾਂਦੀ ਆ ਕਿ ਹਾਈ ਕੋਰਟ ਨੇ ਇੱਕ ਦਿਨ ਦਾ ਇਹਨੂੰ ਹੋਲਡ ਕਰਤਾ ਜਿਹੜੀ ਲੈਂਡ ਪੂਲਿੰਗ ਨੀਤੀ ਆ। ਸੋ ਪਹਿਲੀ ਗੱਲ ਤਾਂ ਸਮਝਣ ਦੀ ਲੋੜ ਆ ਵੀ ਤੁਹਾਡੇ ਯਾਦ ਹੋਣਾ ਹੈ, ਜਦੋਂ ਵੀਹ ਸੌ ਵੀਹ ਦਾ ਕਿਸਾਨੀ ਮੋਰਚਾ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਲੜ ਰਹੇ ਸੀ, ਤਾਂ ਉਸ ਵੇਲੇ ਵੀ ਸਰਕਾਰ ਆਪਣੇ ਬੰਦਿਆਂ ਰਾਹੀਂ ਸੁਪਰੀਮ ਕੋਰਟ ਗਈ ਸੀ। ਸਾਡੇ ਆਗੂਆਂ ਨੇ ਸਪਸ਼ਟ ਇਨਕਾਰ ਕਰਤਾ ਸੀ ਕਿ ਅਸੀਂ ਕਿਸੇ ਹਾਈ ਕੋਰਟ, ਕਿਸੇ ਸੁਪਰੀਮ ਕੋਰਟ ਨਹੀਂ, ਇਹ ਸਿਆਸੀ ਮਸਲੇ ਆ। ਸਰਕਾਰਾਂ ਨੇ ਕਾਨੂੰਨ ਲੈ ਕੇ ਆਂਦੇ ਆ, ਸਰਕਾਰਾਂ ਨੇ ਹੀ ਰੱਦ ਕਰਨੇ ਆ, ਅਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ। ਸੋ ਹੋ ਸਕਦਾ ਹੈ ਕਿਉਂਕਿ ਇਹ ਜਿਹੜੀ ਸਰਕਾਰ ਹੈ ਜਾਂ ਇਹਦਾ ਮੁੱਖ ਮੰਤਰੀ ਹੈ, ਇਹਨਾਂ ਨੂੰ ਥੁੱਕ ਕੇ ਚੱਟਣ ਦੀ ਆਦਤ ਪੈ ਗਈ ਹੈ। ਪਤਾ ਹੁਣ ਵੀ ਲੱਗ ਗਿਆ ਵੀ ਲੋਕ ਸਾਡਾ ਥੁੱਕਿਆ ਹੋਇਆ ਚਟਾਉਣਗੇ, ਕਿਉਂ ਨਾ ਉਦੋਂ ਪਹਿਲਾਂ ਜਿਹੜੀ ਗੇਂਦ ਆ ਹਾਈ ਕੋਰਟ ਦੇ ਪਾਲੇ ਸਿੱਟ ਦਿੱਤੀ ਜਾਵੇ ਵੀ ਲਓ ਜੀ ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਆਪਾਂ ਪਿੱਛੇ ਹਟ ਗਏ। ਅਗਲੀ ਗੱਲ, ਸਾਡੀ ਲੜਾਈ ਇਕੱਲੀ ਇੱਥੋਂ ਤੱਕ ਸੀਮਿਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਨੀਤੀ ਆ, ਇਹਨੂੰ ਇੱਕ ਵਾਰੀ ਰੁਕਵਾ ਲਿਆ। ਜਿੰਨਾ ਚਿਰ ਤੁਹਾਡੇ ਜ਼ਮੀਨਾਂ ਦੇ ਨੰਬਰ ਬਹਾਲ ਨਹੀਂ ਹੁੰਦੇ, ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ, ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਚਾਹੀਦੀ ਆ। ਸਤਿੰਦਰ ਜੈਨ ਵਰਗੇ, ਸਤਿੰਦਰ ਜੈਨ ਮੈਨੂੰ ਕੱਲ ਦੋ ਪਟਵਾਰੀ ਮਿਲੇ, ਮੇਰੇ ਪਿੰਡ ਆਏ, ਕੋਈ ਮਸਲਾ ਸੀਗਾ ਮਿਣਤੀ ਦਾ। ਉਹ ਕਹਿੰਦੇ ਬਾਈ ਸਤਿੰਦਰ ਜੈਨ ਜਿਹੜਾ ਕਿ ਚੋਰ ਆ, ਦਿੱਲੀ ਵਾਲਾ ਲੁਟੇਰਾ, ਜਿਹੜਾ ਹੁਣ ਪਿੱਛੇ ਤਿਹਾੜ ਜੇਲ੍ਹ ਕੱਟ ਕੇ ਆਇਆ, ਉਹ ਸਤਿੰਦਰ ਜੈਨ ਪੰਜਾਬ ਦੇ ਪਟਵਾਰੀਆਂ ਨੂੰ ਪੰਜਾਬ ਦੇ ਤਹਿਸੀਲਦਾਰਾਂ ਨੂੰ, ਪੰਜਾਬ ਦੇ ਐਸਡੀਐਮਾਂ ਨੂੰ ਕਹਿ ਰਿਹਾ ਕਿ ਤੁਸੀਂ ਲੋਕਾਂ 'ਚ ਜਾਓ, ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ। ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ। ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਇਸ ਵੇਲੇ ਇੱਥੇ ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਵੈਭਵ ਕੁਮਾਰ ਵਰਗੇ ਜਾਂ ਕੇਜਰੀਵਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ? ਤੁਸੀਂ ਇੱਕ ਗੱਲ ਸੁਣੀ ਹੋਣੀ ਆ, ਬਾਬਾ ਬੜਾ ਵਾਇਰਲ ਹੋਇਆ, ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ 'ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ ਪੰਜ ਦਿਨ ਪੋਸਟਮਾਰਟਮ ਹੋਈ ਜਾਊਗਾ। ਉਹ ਖਬਰ ਕਹਿੰਦੇ ਸਿਸੋਦੀਏ ਕੋਲ ਚਲੀ ਗਈ, ਗਰੁੱਪਾਂ 'ਚ ਚਲੀ ਗਈ। ਕਹਿੰਦਾ ਸਿਸੋਦੀਏ ਨੇ ਆਪਣੇ ਬੰਦਿਆਂ ਨੂੰ ਕਿਹਾ, ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ, ਕੋਈ ਮੀਡੀਆ 'ਚ ਗੱਲ ਲਿਜਾਓ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਮਹਿਕਮੇ ਦੇ ਵਿੱਚ, ਪੋਸਟਮਾਰਟਮ ਘੰਟੇ 'ਚ ਹੀ ਕਰ ਦਿੰਦੇ ਆ। ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝਦਾ ਸੀ ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਹੈ। ਸੋ ਜਿਹੜੇ ਪੰਜਾਬ ਦੀ ਤਾਸੀਰ ਨਹੀਂ ਸਮਝਦੇ, ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਸਮਝਦੇ, ਜਿਹੜੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨਹੀਂ ਸਮਝਦੇ, ਉਹ ਅੱਜ ਪੰਜਾਬ ਨੂੰ ਚਲਾ ਰਹੇ ਆ ਭਰਾਵੋ। ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ 'ਚ ਗਿਆ, ਤੁਹਾਡੇ ਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਆ, ਮੈਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਵੀ ਜ਼ਮੀਨਾਂ ਦੇਣ ਨੂੰ ਤਿਆਰ ਆ? ਕਹਿੰਦੇ ਮਰ ਜਾਂਗੇ, ਮਾਰ ਦਿਆਂਗੇ, ਜ਼ਮੀਨਾਂ 'ਚ ਪੈਰ ਨਹੀਂ ਪਾਉਣ ਦੇਣਾ। ਮੇਰਾ ਅਗਲਾ ਸਵਾਲ ਸੀ, ਮੈਂ ਕਿਹਾ ਜੇ ਤੁਹਾਨੂੰ ਕੋਈ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ ਰੁਪਈਆ ਦੇ ਦੇ, ਜ਼ਮੀਨਾਂ ਦੇਣ ਨੂੰ ਤਿਆਰ ਹੋ ਜਾਓਗੇ? ਕਈ ਤਾਂ ਉਹਦੀ ਅੰਦਰ ਮਨਾਂ 'ਚ ਕਈਆਂ ਲੱਡੂ ਫੁੱਟਣ ਲੱਗ ਗਏ ਸੀ ਵਿੱਚ ਪੰਜਾਹ ਕਰੋੜ ਮਿਲ ਜੇ ਤਾਂ ਵੇਚ ਦਿਆਂਗੇ। ਆ ਜਿੰਨੇ ਪੰਡਾਲ 'ਚ ਬੈਠੇ ਹੋ, ਪੂਰੇ ਪੰਜਾਬ 'ਚੋਂ ਲੋਕ ਆਏ ਹੋ। ਅਸੀਂ ਇਹ ਗੱਲ ਬੜੇ ਚਿਰ ਤੋਂ ਵਾਰ-ਵਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ, ਚਾਹੇ ਸੌ ਕਰੋੜ, ਚਾਹੇ ਪੰਜ ਸੌ ਕਰੋੜ ਨੂੰ ਕਿੱਲਾ ਲੈਣਾ ਪਵੇ, ਚਾਹੇ ਤੁਹਾਡੀ ਧਰਤੀ ਦੇ ਬਰਾਬਰ, ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲਿਆ ਕੇ ਤੋਲ ਦੇਣਗੇ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ ਹੀ ਕਰਨਾ। ਸੋ ਇਸ ਕਰਕੇ ਕਹਿੰਦੇ ਖੋਹ ਲੈਣੀਆਂ ਨੇ। ਅੱਜ ਦੀ ਤਾਜ਼ਾ ਖਬਰ ਸੁਣ ਲਓ, ਜੰਮੂ ਕਸ਼ਮੀਰ ਦੇ ਵਿੱਚ ਪੱਚੀ ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ, ਕਿਤਾਬਾਂ ਤੇ। ਹੁਣ ਸਰਕਾਰਾਂ ਨੂੰ ਬੰਦੇ ਨਹੀਂ, ਕਿਤਾਬਾਂ ਵੀ ਡਰਾਉਂਦੀਆਂ ਨੇ, ਅੱਖਰ ਵੀ ਡਰਾਉਣ ਲੱਗ ਗਏ, ਸ਼ਬਦ ਵੀ ਡਰਾਉਣ ਲੱਗ ਗਏ। ਇਹ ਤੁਹਾਡੀ ਜਿਹੜੀ ਜ਼ਬਾਨ ਬੰਦੀ ਕੀਤੀ ਜਾ ਰਹੀ ਹੈ, ਜ਼ਬਾਨ ਦੀ ਤਾਲਾਬੰਦੀ ਹੋ ਰਹੀ ਆ, ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ। ਇਹ ਨੀਤੀਆਂ ਲੈ ਕੇ ਆਉਣਗੇ, ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜਾਓ। ਅਗਲੀ ਮੇਰੀ ਬੇਨਤੀ ਆ, ਦੋ ਮਿੰਟ ਤੁਹਾਡੇ ਹੋਰ ਲੈਣੇ ਆ। ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ।
ਪੰਜਾਬ ਨੂੰ ਜਿਵੇਂ ਪਹਿਲਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ। ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ, ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ ਤੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਹੈ। ਆ ਪੰਜਾਬ ਸਰਕਾਰ ਨੇ ਪੰਜ ਬੰਦੇ ਰੱਖੇ ਆ ਵੈਟਰਨਰੀ ਇੰਸਪੈਕਟਰ ਪਸ਼ੂ ਪਾਲਣ ਵਿਭਾਗ ਦੇ ਵਿੱਚ, ਦੋ ਹਰਿਆਣੇ ਦੇ ਆ, ਇੱਕ ਫਤਿਹਪੁਰ ਯੂਪੀ ਦਾ, ਇੱਕ ਰਾਜਸਥਾਨ ਦਾ, ਇੱਕੋ ਹੀ ਬੰਦਾ ਪੰਜਾਬ ਦਾ, ਪੰਜਾਂ ਚੋਂ ਚਾਰ ਬਾਹਰਲੇ ਆ। ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ, ਇਤਿਹਾਸਕ ਗੁਰੂ ਘਰ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ, ਉੱਥੇ ਵੀ ਪੰਜ ਬੰਦੇ ਗੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ, ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ, ਜੇ ਤੁਹਾਡੀ ਗਿਣਤੀ ਘਟ ਗਈ, ਨਾ ਤੁਹਾਡੇ ਸਰਪੰਚ, ਨਾ ਤੁਹਾਡੇ ਮੈਂਬਰ, ਨਾ ਐਮਐਲਏ, ਨਾ ਐਮਪੀ, ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਤੁਹਾਡੇ ਨਾਲ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਵੀ ਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ, ਜੇ ਨਾਗਾਲੈਂਡ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਪੰਜਾਬ 'ਚ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ? ਬਿਹਾਰ ਦਾ ਯਸ਼ਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ, ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ, ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਦੇ ਡੋਮੀਸਾਈਲ ਲਈ ਇਹ ਕਾਨੂੰਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮੀਸਾਈਲ ਵੀ ਉੱਥੇ ਨੌਕਰੀ ਕਰੂਗਾ। ਪਰ ਪੰਜਾਬ ਦਾ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ, ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀਆਂ ਲੈ ਰਿਹਾ, ਜ਼ਮੀਨਾਂ ਲੈ ਰਿਹਾ, ਵੋਟਾਂ ਬਣਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ, ਕੋਈ ਨਫ਼ਰਤ ਆ, ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ, ਉਹ ਲੋਕ ਲੜਦੇ ਆ, ਮਰਾਠੇ ਲੜਦੇ ਦੇਖੋ ਆਪਣੀ ਬੋਲੀ ਖਾਤਰ, ਆਹ ਦੱਖਣੀ ਬੈਠੇ ਲੜਦੇ ਦੇਖੋ, ਤੇ ਪੰਜਾਬ ਵਾਲੇ ਸੁੱਤੇ ਹੀ ਪਏ ਆ। ਮਗਰੋਂ ਪਛਤਾਓਗੇ, ਰੋਵੋਗੇ ਤੇ ਪੰਜਾਬ ਲੁਧਿਆਣੇ ਜਾ ਵੜਿਓ, ਆ ਜਲੰਧਰ ਵਗ ਜਾਓ, ਮੋਹਾਲੀ ਵਗ ਜਾਓ, ਖਰੜ ਵਗ ਜਾਓ, ਉਹ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਹੁੰਦੇ ਆ, ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ, ਐਂ ਹੋਰ ਹੀ ਸੂਬੇ 'ਚ ਆ ਗਏ ਆ। ਸੋ ਕੀ ਚਾਹੁੰਦੇ ਆ ਵੀ ਇਹ ਕਾਨੂੰਨ ਬਣਨਾ ਚਾਹੀਦਾ? ਹੱਥ ਖੜੇ ਕਰਕੇ ਦੱਸ ਦਿਓ ਵੀ ਪੰਜਾਬ 'ਚ ਵੀ ਇਹ ਕਾਨੂੰਨ ਬਣਨਾ ਚਾਹੀਦਾ। ਉਹ ਭਰਾਵੋ ਬਣਨਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਬਾਹਰਲਾ ਵੋਟ ਨਾ ਬਣਾ ਸਕੇ, ਬਾਹਰਲਾ ਨੌਕਰੀ ਨਾ ਲੈ ਸਕੇ। ਦੁਬਾਰੇ ਹੱਥ ਖੜਾ ਕਰ ਦਿਓ, ਚਾਹੀਦਾ ਕਾਨੂੰਨ। ਫਿਰ ਇਹਨਾਂ ਦੇ ਏਜੰਡੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆਹ ਨੇ, ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ, ਵੀ ਸਾਨੂੰ ਸਰਕਾਰ ਦੇ ਦਿਓ, ਉਹ ਮਾੜਾ ਉਹ ਚੰਗਾ, ਇਹ ਦੂਜੇ ਨੂੰ ਭੰਡੀ ਜਾਂਦੇ ਆ। ਸੋ ਦੂਜੀ ਗੱਲ, ਅੱਜ ਐਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ, ਤੁਸੀਂ ਰੱਬ ਵਰਗੇ ਲੋਕ ਆ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਲਾ ਕੇ ਸਾਡੇ ਤੇ ਲਾਗੂ ਕਰਦੇ, ਜਿੰਨੇ ਮਰਜ਼ੀ ਪੈਸੇ ਦੇ ਦੇਣ, ਚਾਹੇ ਅਰਬਾਂ ਰੁਪਈਆ ਦੇ ਦੇਣਾ, ਅਸੀਂ ਆਪਣਾ ਇੱਕ ਮਰਲਾ ਵੀ ਹਾਂ ਝੰਡੇ ਬਾਈ ਤਾਂ ਰੱਖਿਆ ਕਰੋ। ਥੱਲੇ ਥੱਲੇ ਨਹੀਂ, ਨੀਚੇ ਨਹੀਂ, ਮੈਂ ਕਹਿੰਦਾ ਥੱਲੇ ਨਹੀਂ, ਤਾਹਾਂ ਨੂੰ, ਉੱਤੇ ਨੂੰ। ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ, ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ, ਹਮਲੇ ਸਾਰੀਆਂ ਚੀਜ਼ਾਂ ਤੇ ਆ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਨੀਤੀ ਵਾਪਸ ਲਓ,
ਵਾਪਸ ਲਓ, ਵਾਪਸ ਲਓ,
ਲੈਂਡ ਪੂਲਿੰਗ ਨੀਤੀ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਯਾਦ ਕਰਾਏ, ਜਦੋਂ ਇੱਥੇ ਦੇਸ਼ ਭੁੱਖਾ ਮਰਦਾ ਸੀ, ਕੀ ਕਹਿੰਦੀਆਂ ਸੀ ਸਰਕਾਰਾਂ ਸਾਨੂੰ ਵੀ ਇਹ ਖੇਤੀ ਵਾਲੀ ਜ਼ਮੀਨਾਂ ਚਲਾਓ। ਸਾਡੇ ਬਜ਼ੁਰਗਾਂ ਨੇ ਦਿਨ ਰਾਤ ਇੱਕ ਕਰਤਾ, ਆਪਣੇ ਖੂਨ ਪਸੀਨੇ ਨਾਲ ਇਹ ਜ਼ਮੀਨਾਂ ਚਲਾਈਆਂ ਔਰ ਇਸ ਦੇਸ਼ ਦਾ ਢਿੱਡ ਭਰਿਆ ਸੀ, ਪਰਿਵਾਰ ਦਾ ਪਰਿਵਾਰ ਝੋਕਦਾ ਖੇਤੀ ਦੇ ਅੰਦਰ। ਤੇ ਸਾਡੇ ਹਿੱਸੇ ਕੀ ਆਇਆ? ਇਹਨਾਂ ਦੀ ਗਲਤ ਨੀਤੀਆਂ। ਅੱਜ ਭਗਵੰਤ ਮਾਨ ਕੇਜਰੀਵਾਲ ਦੀ ਜੁੱਤੀਆਂ ਚੱਟ ਰਿਹਾ ਆ, ਉਹਨੂੰ ਸ਼ਰਮ ਨਹੀਂ ਆਉਂਦੀ। ਸੱਤਾ ਦੇ ਨਸ਼ੇ 'ਚ ਉਹ ਦਿਨ ਕੱਢ ਦਿੰਦਾ ਆਪਣਾ, ਵੀਹ ਗੱਡੀਆਂ ਅੱਗੇ ਨੂੰ, ਵੀਹ ਗੱਡੀਆਂ ਪਿੱਛੇ ਨੂੰ। ਰਾਤ ਨੂੰ ਉਹ ਦਾਰੂ ਪੀ ਲੈਂਦਾ, ਦਾਰੂ ਦੇ ਨਸ਼ੇ 'ਚ ਪਾਗਲ ਹੋ ਜਾਂਦਾ ਆ, ਉਹਦਾ ਵਧੀਆ ਡੰਗ ਸਰੀ ਜਾਂਦਾ ਆ। ਤੇ ਕੇਜਰੀਵਾਲ ਵਰਗੇ ਸਾਡੀਆਂ ਨੀਤੀਆਂ ਬਣਾ ਰਹੇ ਨੇ, ਸਤਿੰਦਰ ਜੈਨ ਵਰਗੇ ਸਾਡੀਆਂ ਨੀਤੀਆਂ ਬਣਾ ਰਹੇ ਨੇ। ਸਤਿੰਦਰ ਜੈਨ ਨੇ ਬਣਾਈ ਹੈ ਨੀਤੀ ਲੈਂਡ ਪੂਲਿੰਗ ਵਾਲੀ। ਕੌਣ ਸਤਿੰਦਰ ਜੈਨ? ਜਿਹੜਾ ਦੋ ਹਜ਼ਾਰ ਬਾਈ ਦੇ ਬਾਈ ਦੇ ਵਿੱਚ ਜੇਲ੍ਹ 'ਚ ਸੀਗਾ ਸ਼ਰਾਬ ਘਟਾਲੇ 'ਚ। ਪਹਿਲਾਂ ਇਹਨਾਂ ਨੇ ਮੋਦੀ ਨਾਲ ਸੈਟਿੰਗ ਕਰਕੇ ਵੀ ਮਨੀਸ਼ ਸਿਸੋਦੀਆ ਨੂੰ ਜੇਲ੍ਹ 'ਚ ਨਾ ਜਾਣਾ ਪੈ ਜੇ, ਕੇਜਰੀਵਾਲ ਨੂੰ ਜੇਲ੍ਹ 'ਚ ਨਾ ਜਾਣਾ ਪੈ ਜੇ, ਸਤਿੰਦਰ ਜੈਨ ਨੂੰ ਜੇਲ੍ਹ 'ਚ ਨਾ ਜਾਣਾ ਪੈ ਜੇ, ਸਾਡਾ ਐਮਐਸਪੀ ਵਾਲਾ ਅੰਦੋਲਨ ਤਾੜੋ ਪੀੜ ਕਰਤਾ। ਤੇ ਅੱਜ ਸਤਿੰਦਰ ਜੈਨ ਵਰਗੇ ਸੋਚ ਰਹੇ ਨੇ ਵੀ ਸਾਡਾ ਕਿਹੜਾ ਪਤਾ ਲੱਗਣਾ ਵੀ ਪਿੱਛੇ ਬੈਠ ਕੇ ਅਸੀਂ ਪਾਲਿਸੀਆਂ ਬਣਾ ਰਹੇ ਹਾਂ, ਸਾਨੂੰ ਸਾਰਾ ਪਤਾ ਆ। ਕਹਿਣਾ ਚਾਹੁੰਦੇ ਆ ਸਤਿੰਦਰ ਜੈਨ ਵਰਗਿਆਂ ਨੂੰ, ਕੇਜਰੀਵਾਲ ਵਰਗਿਆਂ ਨੂੰ, ਭਗਵੰਤ ਮਾਨ ਵਰਗਿਆਂ ਨੂੰ ਵੀ ਜੇ ਪੁੱਤ ਅਸੀਂ ਉੱਜੜ ਗਏ ਨਾ, ਉਜਾੜਾਂਗੇ ਤੁਹਾਨੂੰ ਨਾਲ, ਠੀਕ ਆ? ਸਰਦਾਰ ਊਧਮ ਸਿੰਘ ਦੇ ਵਾਰਸਾਂ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸਾਂ, ਅਸੀਂ ਬਦਲਾ ਲੈਣਾ ਜਾਣਦੇ ਆ। ਜੇ ਪੁੱਤ ਅਸੀਂ ਉੱਜੜ ਗਏ ਨਾ, ਤੁਹਾਨੂੰ ਨਾਲ ਲੈ ਕੇ ਉੱਜੜਾਂਗੇ।
ਕੀ ਕੁਛ ਨਹੀਂ ਹੰਢਾਇਆ ਭਾਈ ਪੰਜਾਬ ਨੇ। ਜਦੋਂ ਦਾ ਸਾਡਾ ਰਾਜ ਗਿਆ ਮਹਾਰਾਜਾ ਰਣਜੀਤ ਸਿੰਘ ਦਾ, ਉਹ ਤੋਂ ਬਾਅਦ ਤਾਂ ਆਪਾਂ ਸੰਤਾਪ ਹੀ ਹੰਢਾਏ ਨੇ। ਸੰਤਾਲੀ ਵਾਲੀ ਵੰਡ ਹੰਢਾਈ, ਪੰਜਾਬ ਵੰਡ ਕੇ ਅੱਧਾ ਕਰਤਾ, ਫਿਰ ਸੂਬਿਆਂ ਦੀ ਵੰਡ ਹੋਈ, ਫਿਰ ਪੰਜਾਬ ਨੂੰ ਛੋਟਾ ਕਰਤਾ। ਫਿਰ ਚੁਰਾਸੀ ਦੇ ਅੰਦਰ ਜਦੋਂ ਆਪਾਂ ਨੇ ਇਹਨਾਂ ਨੂੰ ਕਿਹਾ ਵੀ ਸਾਡੇ ਹੱਕ ਦੇ ਦਿਓ ਭਾਈ, ਸਾਡਾ ਅਨੰਦਪੁਰ ਸਾਹਿਬ ਦਾ ਮਤਾ ਦੇ ਦਿਓ, ਇਹਨਾਂ ਨੇ ਸਾਡੇ ਦਰਬਾਰ ਸਾਹਿਬ ਟੈਂਕ ਚੜਾਏ, ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ, ਸਾਡੀਆਂ ਮਾਵਾਂ ਨੂੰ ਸ਼ਹੀਦ ਕੀਤਾ, ਸਾਡੀਆਂ ਭੈਣਾਂ ਨੂੰ ਸ਼ਹੀਦ ਕੀਤਾ, ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ। ਪੱਚੀ ਪੱਚੀ ਹਜ਼ਾਰ ਨੌਜਵਾਨ ਸਾਡਾ ਇਹਨਾਂ ਨੇ ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾਟ 'ਚ ਫੂਕਤਾ, ਪਤਾ ਨਹੀਂ ਕਿਹੜੀ ਨਹਿਰ 'ਚ ਲਾਪਤਾ ਕਰਤਾ। ਜਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਆਵਾਜ਼ ਚੱਕੀ, ਉਹਨੂੰ ਵੀ ਹਰੀਕੇ ਪੱਤਣ 'ਚ ਰੋੜਤਾ। ਹੰਢਾਇਆ ਕਿ ਨਹੀਂ ਹੰਢਾਇਆ ਜੀ ਸੰਤਾਪ ਪੰਜਾਬ ਨੇ? ਫਿਰ ਨਸ਼ੇ ਵਾਲਾ ਸੰਤਾਪ ਹੰਢਾਇਆ, ਪ੍ਰਵਾਸ ਵਾਲਾ ਸੰਤਾਪ ਹੰਢਾਇਆ, ਨਸ਼ੇ ਵਾਲਾ ਸੰਤਾਪ ਅਸੀਂ ਅੱਜ ਵੀ ਹੰਢਾ ਰਹੇ ਹਾਂ। ਹੰਢਾ ਰਹੇ ਕਿ ਨਹੀਂ ਹੰਢਾ ਰਹੇ, ਦੱਸੋ ਜੀ? ਜਿਹੜੇ ਭਗਵੰਤ ਮਾਨ ਕਹਿੰਦਾ ਆ ਵੀ ਅੱਸੀ ਅੱਸੀ ਪਰਸੈਂਟ ਅਸੀਂ ਨਸ਼ਾ ਪੰਜਾਬ ਚੋਂ ਖਤਮ ਕਰਤਾ, ਦੱਸੋ ਭਾਈ, ਤੁਸੀਂ ਪਿੰਡਾਂ ਚੋਂ ਆ ਕੇ ਬੈਠੇ ਹੋ, ਹੋ ਗਿਆ ਨਸ਼ਾ ਖਤਮ? ਸਮਾਰ ਕੇ ਦੱਸੋ, ਸਰਕਾਰ ਕੋਲ ਮੈਸੇਜ ਜਾਣਾ ਹੈ। ਸਾਡਾ ਸੱਤਰ ਸੱਤਰ ਪਰਸੈਂਟ ਬੱਚਾ, ਅੱਸੀ ਅੱਸੀ ਪਰਸੈਂਟ ਬੱਚਾ ਸਾਡਾ ਅੱਜ ਬਾਹਰਲੇ ਦੇਸ਼ਾਂ 'ਚ ਜਾਣ ਨੂੰ ਮਜਬੂਰ ਹੋ ਗਿਆ, ਅਮਰੀਕਾ ਕੈਨੇਡਾ ਦੀ ਗੁਲਾਮੀਆਂ ਕਰਨ ਨੂੰ ਮਜਬੂਰ ਹੋ ਗਿਆ। ਇਹੋ ਜਿਹਾ ਕਿਹੜਾ ਤੁਸੀਂ ਬਦਲਾਅ ਲੈ ਕੇ ਆ ਗਏ ਸੀ ਸਾਢੇ ਤਿੰਨ ਸਾਲਾਂ ਦੇ ਅੰਦਰ? ਇਹੋ ਜਿਹਾ ਕਿਹੜੇ ਸਾਡੇ ਬੱਚਿਆਂ ਵਾਸਤੇ ਤੁਸੀਂ ਰੋਜ਼ਗਾਰ ਲੈ ਕੇ ਆ ਗਏ ਸੀਗੇ ਸਾਢੇ ਤਿੰਨ ਸਾਲਾਂ ਦੇ ਅੰਦਰ? ਇਹੋ ਜਿਹਾ ਕਿਹੜਾ ਕਿਹੜਾ ਖੇਡਾਂ 'ਚ ਪੰਜਾਬ ਪਹਿਲੇ ਨੰਬਰ ਤੇ ਚਲਾ ਗਿਆ ਸੀਗਾ? ਇਹੋ ਜਿਹੀ ਕਿਹੜੀ ਮੈਨੂਫੈਕਚਰਿੰਗ ਯੂਨਿਟ ਇੰਡਸਟਰੀਆਂ ਲੱਗੀਆਂ ਸੀਗੀਆਂ ਜਿਹੜੀ ਇਹ ਲੈਂਡ ਪੂਲਿੰਗ ਵਰਗੀ ਨੀਤੀਆਂ ਲੈ ਕੇ ਆਣੀ ਪੈ ਗਈ ਸਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜਨ ਵਾਸਤੇ? ਤੁਹਾਡਾ ਹੋਇਆ ਕੌਣ ਆ? ਕਿਹੜਾ ਐਮਐਲਏ ਤੁਹਾਡਾ ਹੋਇਆ? ਕਿਹੜਾ ਮੰਤਰੀ ਤੁਹਾਡਾ ਹੋਇਆ? ਕਿਹੜਾ ਮੁੱਖ ਮੰਤਰੀ ਤੁਹਾਡਾ ਹੋਇਆ? ਜਿਹੜਾ ਵੀ ਆਇਆ, ਸਭ ਨੇ ਇਹੀ ਕਿਹਾ, ਪੰਜਾਬ ਕੱਲ ਦਾ ਉਜੜੇ ਅੱਜ ਉਜੜੇ, ਸਾਡੇ ਘਰ ਭਰਨੇ ਚਾਹੀਦੇ ਨੇ। ਫਿਰ ਭਰੇ ਕਿ ਨਾ ਇਹਨਾਂ ਨੇ ਘਰ ਆਪਣੇ ਜੀ? ਭਰੇ ਆਪਣੇ ਘਰ ਇਹਨਾਂ ਨੇ? ਆਪਣੇ ਬੱਚਿਆਂ ਵਾਸਤੇ, ਪੁੱਤਾਂ ਵਾਸਤੇ ਜ਼ਮੀਨਾਂ ਬਣਾ ਕੇ, ਪ੍ਰਾਪਰਟੀਆਂ ਬਣਾ ਕੇ, ਗੱਡੀਆਂ, ਘਰ ਬਣਾ ਕੇ। ਤੁਹਾਡੇ ਪੱਲੇ ਕੀ ਆਇਆ? ਤੁਹਾਡੇ ਪੱਲੇ ਆਈ ਇਹ ਗੰਦੀ ਨੀਤੀਆਂ। ਪਰ ਪੰਜਾਬ ਨਾ ਅੱਜ ਵੀ ਅੜਿਆ ਖੜਿਆ ਆ।